ਆਪਣਾ ਜੀ ਕਮੇਟੀ ਦਾ ਨੰਬਰ ਨੋਟ ਕਰਾਇਓ ਜੀ।
ਲਿਖੋ ਭਾਜੀ, 7814502126, 95019 22290 ਜੀ।
ਠੀਕ ਆ ਜੀ। 500 ਦੇ ਆਪਣੇ 3 ਆ ਜੀ, 1000 ਦੇ 10 ਆ ਤੇ 2000 ਦੇ 25 ਤੇ 5000 ਦੇ 75 ਕੂਪਨ ਦੇਖਣਾ। ਪਿੰਡ ਪੰਨਵਾ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਜੋ ਕਿ ਭਵਾਨੀਗੜ੍ਹ ਦੇ ਕੋਲੇ ਜੀ, ਇੱਥੇ ਗੁਰਦੁਆਰਾ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਦਾ ਡਰਾ ਚੱਲੀ ਜਾਂਦਾ ਜੀ। ਇੱਥੇ ਸੰਗਤ ਕਮੇਟੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਡਰਾ ਚਲਾਉਣ ਦਾ ਕੀ ਮਕਸਦ ਆ ਤੇ ਕੀ ਇਹਦਾ ਆਪਣਾ ਹੋਇਆ ਜੀ?
ਬਾਈ ਜੀ, ਤੁਸੀਂ ਦੇਖ ਰਹੇ ਹੋ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਦਰਬਾਰ ਸਾਹਿਬ ਬਣ ਰਿਹਾ ਹੈ।
ਹਾਂਜੀ ਹਾਂਜੀ।
ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਹੁਤ ਵੱਡੀ ਸ਼ਹਾਦਤ ਸਾਡੇ ਲਈ ਦਿੱਤੀ ਸੀ। ਅੱਜ ਜੇਕਰ ਜ਼ਮੀਨਾਂ ਦੇ ਅਸੀਂ ਮਾਲਕ ਹਾਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬਦੌਲਤ ਹਾਂ।
ਜੀ ਜੀ।
ਤੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਬਹੁਤ ਸੋਹਣਾ ਦਰਬਾਰ ਸਾਹਿਬ ਅਸੀਂ ਬਣਾ ਰਹੇ ਸੀਗੇ। ਇੱਥੇ ਤੱਕ ਤਾਂ ਤੁਸੀਂ ਦੇਖ ਹੀ ਰਹੇ ਹੋ ਵੀ ਨਗਰ ਦੇ ਸਹਿਯੋਗ ਨਾਲ ਤੇ ਇਲਾਕੇ ਦੇ ਸਹਿਯੋਗ ਨਾਲ ਅਸੀਂ ਇਹ ਪੂਰ ਕਰ ਲਿਆ।
ਤੇ ਹੁਣ ਇਨਾਮਾਂ ਬਾਰੇ ਵੇਰਵਾ ਦਿਓ ਜੀ ਆਪਣੇ ਜੀ।
ਇਨਾਮਾਂ ਬਾਰੇ ਤੁਸੀਂ ਦੇਖ ਰਹੇ ਹੋ ਜੀ, ਸਕਾਰਪੀਓ ਐਨ ਹੈ ਜੀ ਪਹਿਲਾ ਨਾਮ ਜੀ, ਤੇ ਥਾਰ ਗੱਡੀ ਹੈ ਜੀ, 855 4x4 ਹੈ ਜੀ, ਕੋਈ ਵੀ ਇੱਕ ਲੈ ਸਕਦਾ ਜੀ।
ਪਹਿਲੇ ਇਨਾਮ ਦੇ ਵਿੱਚ ਸਕਾਰਪੀਓ ਐਨ। ਜੀ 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 ਜੀ।
ਤੇ ਜੇਕਰ ਕਿਸੇ ਨੇ ਕੈਸ਼ ਲੈਣਾ ਹੋਵੇ ਤਾਂ ਕੈਸ਼ ਉਹ ਟੈਕਸ ਕੱਟ ਕੇ ਉਹਨੂੰ ਕੈਸ਼ ਵੀ ਦਿੱਤਾ ਜਾਊਗਾ ਜੀ।
ਦਿੱਤਾ ਜਾਊਗਾ। ਤੇ ਦੂਜੇ ਇਨਾਮ ਦੇ ਵਿੱਚ ਬੁਲਟ ਮੋਟਰਸਾਈਕਲ ਦਿੱਤਾ ਜਾਣਾ ਜੀ।
ਜੀ ਭਾਜੀ।
ਤੇ ਕੁੱਲ ਇਨਾਮ ਜਿਹੜਾ ਪਹਿਲੇ ਨਾਂ ਆਪਣੇ ਮੇਨ ਡਰਾ ਦੇ ਵਿੱਚ ਨੇ ਜੀ, ਉਹ 101 ਇਨਾਮ ਹੋ ਗਿਆ। ਤੇ ਕੁੱਲ ਇਨਾਮ ਹੈਗੇ 111, 10 ਮਿੰਨੀ ਦੇ ਵਿੱਚ ਆ ਗਏ ਜੀ, ਇੱਕ ਸਪੈਸ਼ਲ ਮਿੰਨੀ ਦੇ ਵਿੱਚ ਆ ਗਈ, ਤੇ ਦੋ ਬੁਲਟ ਦਿੱਤੇ ਜਾਣਗੇ।
ਜੀ ਜੀ ਜੀ। 11 ਜੀ। ਜੀ ਜੀ ਜੀ। ਇਹ ਦੋ ਬੁਲਟ ਨੇ ਜੀ, ਇੱਕ ਸਪੈਸ਼ਲ ਦੇ ਵਿੱਚ ਹੈ। ਸਪੈਸ਼ਲ ਦੇ ਵਿੱਚ ਉਹਨਾਂ ਨੂੰ ਇਹ ਦਿੱਤਾ ਜਾਊਗਾ ਜਿਹੜਾ ਬੰਦਾ 1000 ਜਾਂ ਉਸ ਤੋਂ ਵਧੀਆ ਟਿਕਟਾਂ ਲੈਂਦਾ ਹੈ, ਉਹਦੇ ਵਿੱਚ ਫ੍ਰੀ ਕੂਪਨ ਦਿੱਤੇ ਜਾਣੇ ਆ ਜੀ।
ਠੀਕ ਆ ਜੀ।